ਕਿਸੇ ਹਿੰਦੂ ਧਰਮ ਦੇ ਬੰਦੇ ਨੇ ਤੁਹਾਨੂੰ ਇਹ ਤਾਂ ਨਹੀਂ ਕਦੀ ਕਿਹਾ ਕਿ ਹਿੰਦੂ ਧਰਮ 'ਚ ਇੰਨਾ ਕੁਝ ਸੀਗਾ, ਤੁਸੀਂ ਸਿੱਖ ਧਰਮ ਹੀ ਕਿਉਂ ਚੁਣਿਆ?
अभी वो ये चीज़ सोचते हैं कि मैंने कि ये चीज़ एक्सेप्ट कर ली, मैंने नहीं की, उसने चूज़ किया। ये अंदर से कहते हैं ना, सिक्खी अंदर से प्रकट होती है, खालसा अंदर से ही प्रकट होता है, वो नाद से प्रकट होता है।
ਹੁਣ ਜਿਵੇਂ ਆਪਾਂ ਆਪਣੀ ਮੰਨ ਲਓ ਲਾਈਫ 'ਚ ਬਿਜ਼ੀ ਆ, ਕੋਈ ਸਾਡਾ ਕੀਰਤ ਹੈ, ਮਤਲਬ ਸਾਡਾ ਕੋਈ ਪ੍ਰੋਫੈਸ਼ਨ ਹੈ, ਸਾਨੂੰ ਟਾਈਮ ਨਹੀਂ ਮਿਲਦਾ। ਮਹਾਰਾਜ ਨੇ ਕਿਹਾ ਵਾਹਿਗੁਰੂ ਤਾਂ ਜਪ ਲਓ, ਚਲੋ ਮੈਂ ਤੁਹਾਨੂੰ ਇੱਕ ਛੋਟਾ ਵਰਡ ਬਖਸ਼ਤਾ, ਮੰਤਰ ਬਖਸ਼ਤਾ, ਇਹਦੇ 'ਚ ਸਾਰਾ ਕੁਝ ਪਾਤਾ। ਕਿਉਂਕਿ ਕਿਸੇ ਪੈਗੰਬਰ ਗੁਰੂ ਨੇ ਕਦੀ ਸਾਨੂੰ ਲੜਨਾ, ਇੱਕ ਦੂਜੇ ਨਾਲ ਨਫ਼ਰਤ ਕਰਨਾ ਨਹੀਂ ਸਿਖਾਇਆ। ਅਗਰ ਆਪਾਂ ਕਰਾਂਗੇ ਤਾਂ ਉਹ ਕਦੀ ਸਾਨੂੰ ਨਹੀਂ ਮਿਲਣੇ, ਜੋ ਮਰਜ਼ੀ ਕਰੀ ਜਾਈਏ।
ਤੁਸੀਂ ਦੋਨਾਂ ਨੇ ਕਿੱਥੋਂ ਅੰਮ੍ਰਿਤ ਬਾਣ ਛਕਿਆ ਤੇ ਅੱਗੇ ਥੋੜਾ ਜਿਹਾ ਹਾਈਲਾਈਟ ਦਿਖਾਓ ਕਿ ਤੁਸੀਂ ਉੱਥੇ ਹੀ ਕਿਉਂ, ਉਹੀ ਨੰਦੇੜ ਸਾਹਿਬ ਹੀ ਕਿਉਂ?
ਮਹਾਰਾਜ ਨੇ ਨਾ ਉੱਥੇ ਹੁਕਮ ਕੀਤਾ ਸੀ ਕਿ ਮੈਂ ਇੱਥੇ ਤੁਹਾਡੀ ਉਡੀਕ ਕਰਾਂਗਾ 60 ਸਾਲ ਦੀ ਉਮਰ ਤੱਕ।
ਵਾਹਿਗੁਰੂ।
ਅਗਰ ਤੁਸੀਂ 60 ਸਾਲ ਹੋਣ ਤੋਂ ਪਹਿਲਾਂ ਪਹਿਲਾਂ ਆ ਕੇ ਇੱਥੇ ਮੇਰੇ ਦਰਸ਼ਨ ਕਰਦੇ ਹੋ ਤੇ ਮੈਨੂੰ ਇਸ ਤੋਂ ਵੱਧ ਖੁਸ਼ੀ ਨਹੀਂ ਹੋ ਸਕਦੀ। ਜਿਹੜਾ ਸਾਡਾ ਪੁਰਾਣਾ ਜੀਵਨ ਰਿਹਾ, ਆਪਾਂ ਸੋਚਦੇ ਸੀਗੇ ਕਿ ਮਹਾਰਾਜ ਨੇ ਸਾਡੇ ਤੇ ਤਰਸ ਖਾ ਕਿੱਦਾਂ ਲਿਆ, ਕੀ ਦਿਖਿਆ ਉਹਨਾਂ ਨੂੰ ਸਾਡੇ 'ਚ।
ਤਰਸ ਕੈਸੇ ਖਾ ਲਿਆ, ਸਤ ਬਚਨ।
ਫਿਰ ਆਪਾਂ ਉੱਥੇ ਗਏ, ਇਹ ਚੀਜ਼ ਕਨਫਰਮ ਕੀਤੀ। ਆਪਾਂ ਕਿ ਆਪਾਂ ਪੜ੍ਹਿਆ ਹੈ ਕਿ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਇਹਦੇ ਬਾਰੇ ਕੀ ਇਤਿਹਾਸ ਹੈ।
हाँ, पर कंफर्म करता था।
ਜਿਹੜੇ ਉੱਥੇ ਦੇ ਸਿੰਘ ਸੀਗੇ ਉਹ ਏਡੇ ਪ੍ਰਸੰਨ ਹੋਏ ਕਿ ਤੁਹਾਨੂੰ ਇਹ ਕਿਹਨੇ ਦੱਸਿਆ? ਆਪਾਂ ਕਿਹਾ ਵਾਹਿਗੁਰੂ ਜੀ ਆਪਾਂ ਇਤਿਹਾਸ 'ਚ ਪੜ੍ਹਿਆ। ਕਹਿੰਦੇ ਬਿਲਕੁਲ ਸੱਤ ਬਚਨ।
ਕਿਤੇ ਹੇਟ ਮਿਲਦੇ ਮਿਲਦੇ ਕਿਸੇ ਹਿੰਦੂ ਧਰਮ ਦੇ ਬੰਦੇ ਨੇ ਤੁਹਾਨੂੰ ਇਹ ਤਾਂ ਨਹੀਂ ਕਦੀ ਕਿਹਾ ਕਿ ਹਿੰਦੂ ਧਰਮ 'ਚ ਇੰਨਾ ਕੁਝ ਸੀਗਾ, ਤੁਸੀਂ ਸਿੱਖ ਧਰਮ ਹੀ ਕਿਉਂ ਚੁਣਿਆ?
नहीं ਵਾਹਿਗੁਰੂ, ऐसे तो हाँ हाँ बिल्कुल बिल्कुल।
ਇੱਥੇ ਇਹ ਗੱਲ ਜ਼ਰੂਰ ਹੈ, guru gobind singh ji ਚਾਹੁੰਦੇ ਹੈ, ਖਾਲਸਾ ਪ੍ਰਗਟ ਹੁੰਦਾ ਹੈ।
देखो वाहिगुरु जी, अभी वो ये चीज़ सोचते हैं कि मैंने कि ये चीज़ एक्सेप्ट कर ली, मैंने नहीं की, उसने चूज़ किया। और जो खालसा है ना, वो प्रकट होता है, वो पैदा नहीं होता। ये अंदर से कहते हैं ना, सिक्खी अंदर से प्रकट होती है, खालसा अंदर से ही प्रकट होता है, वो नाद से प्रकट होता है।
ਤੁਹਾਨੂੰ ਉੱਥੇ ਬੁਲਾ ਕੇ ਸਪੈਸ਼ਲੀ ਅੰਮ੍ਰਿਤ ਛਕਾਉਣ ਦਾ ਕੋਈ ਰੀਜ਼ਨ ਹੋਏਗਾ।
देखो वाहिगुरु जी, देखो वाहिगुरु जी, एक चीज़ सबको समझनी चाहिए कि गुरु तेग बहादुर जी ने एक बारी भी सोचा था?
ਜੀ ਵਾਹਿਗੁਰੂ ਜੀ।
एक बारी भी नहीं सोचा था ये चीज़। अगर मेरे लिए ये सब इतने पॉजिटिव चीज़ रही, दादाजी, पिताजी सब, कि अगर उनसे सीखो, उनका कोई मतलब था क्या? नहीं। वो प्यार करते हैं सबसे, सबको एक समझते हैं। ये चीज़ बहुत ज़्यादा, मैंने वही वाली चीज़ है कि उन्होंने नहीं सोचा तो मैं क्यों सोचूं? आज उन्होंने आवाज़ मारी, मैं नहीं जा सकती क्या? उन्होंने आवाज़ मारी,
ਆਵਾਜ਼ ਮਾਰ।
जब हमने आवाज मारी थी गुरु तेग बहादुर जी को आ गए थे। पिताजी छोटे थे, 8 साल के, 8 साल का बच्चा आप लगा सकते हो, है ना? उन्होंने अपने पिताजी को बोला कि हाँ, आप जाओ। उन्होंने भी नहीं सोचा, वो सोच सकते थे पर नहीं सोचा।
वो कह सकते थे कि पिताजी आप रुक जाओ, हाँ।
ये सीखने वाली चीजें हैं वाहिगुरु जी, तभी इन्हें गुरु कहा गया है। ये सीखने वाली चीजें हमें इन्हीं से सीखना है। उन्होंने आवाज मारी, कल ले लो।
ਦੇਖੋ ਵਾਹਿਗੁਰੂ ਜੀ, ਆਪਾਂ ਨਾ ਜਦੋਂ ਆਲ ਓਵਰ ਇੰਡੀਆ ਕਿਤੇ ਘੁੰਮਦੇ ਆ ਤਾਂ ਸਾਨੂੰ ਹਰ ਧਰਮ ਦੇ ਲੋਕ ਖਾਸ ਕਰਕੇ ਮਿਲਦੇ ਆ ਵਿਚਾਰ ਕਰਨ ਲਈ।
ਵਾਹਿਗੁਰੂ। ਵਾਹਿਗੁਰੂ।
ਜਿਵੇਂ ਹੁਣ ਸਾਨੂੰ ਹਿੰਦੂਜ਼ਮ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਬ੍ਰਾਹਮਣ ਪੰਡਿਤ ਕਹਿ ਦਿੰਦੇ ਆ, ਜਿਹੜੇ ਬਹੁਤ ਗਿਆਨੀ ਨੇ, ਜਿਨ੍ਹਾਂ ਦੇ ਅੰਦਰ ਬਹੁਤ ਮਹਾਰਾਜ ਨੇ ਨੌਲੇਜ ਬਖਸ਼ੀ ਹੋਈ ਹੈ, ਆਪਾਂ ਉਹਨਾਂ ਨਾਲ ਬੈਠੇ, ਸਾਂਝ ਪਾਈ, ਉਹਨਾਂ ਦੇ ਮੂੰਹ ਤੇ ਜਿਹੜੀ ਸਮਾਈਲ ਸੀ ਨਾ ਕਿ ਸੱਚੀ ਉਹ ਕਹਿੰਦੇ ਆਪਾਂ ਇਹ ਚੀਜ਼ ਨੂੰ ਅਸੈਪਟ ਕਰਦੇ ਆ ਕਿ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਉਪਦੇਸ਼ ਹੈ, ਕਲਯੁੱਗ ਦੇ ਹਿਸਾਬ ਨਾਲ ਨਾ ਇਹਦੇ ਬਿਨਾਂ ਬਚਿਆ ਨਹੀਂ ਜਾ ਸਕਦਾ।
ਵਾਹਿਗੁਰੂ।
ਕਿਉਂਕਿ ਪਹਿਲਾਂ ਕੀ ਸੀਗਾ ਵਾਹਿਗੁਰੂ ਜੀ, ਇਹ ਸੱਚ ਹੈ, ਇਹਨੂੰ ਅਸੈਪਟ ਕਰਨਾ ਬਹੁਤ ਚੰਗੀ ਗੱਲ ਹੁੰਦੀ ਹੈ ਕਿ ਜਿਵੇਂ ਜਦੋਂ ਸ਼ਿਵ ਜੀ ਸੀਗੇ, ਉਹ ਸਮਾਂ ਸੀ ਜਿਹੜਾ ਉਹਨਾਂ ਨੇ ਬਹੁਤ ਸਮਾਂ ਕਢਾਇਆ ਸਾਰਿਆਂ ਦਾ, ਹਰ ਕਹਿੰਦੇ ਨਾ ਦਿੱਕਤ ਤੋਂ ਬਚਾਉਂਦੇ ਗਏ ਉਹ।
ਸਤ ਬਚਨ।
ਪਰ ਇੱਕ ਐਸਾ ਸਮਾਂ ਆ ਗਿਆ ਜਦੋਂ ਪਾਪ ਦੀ ਇੰਤਹਾ ਜਿਹਨੂੰ ਕਹਿ ਦਿੰਦੇ ਆ, ਉਸ ਟਾਈਮ ਤੇ ਨਾ ਬਹੁਤ ਸਾਰੇ ਮੰਤਰ ਜਾਪ ਉਹਨਾਂ ਨੇ ਦਿੱਤੇ ਸੀ ਕਿ ਤੁਸੀਂ ਇਹ ਮੰਤਰ ਜਪੋਗੇ ਤਾਂ ਇਹ ਪੋਜ਼ਿਟਿਵਿਟੀ ਤੁਹਾਨੂੰ ਮਿਲ ਜਾਏਗੀ। ਆ ਇੱਕ ਗੱਲ ਆਪਾਂ ਅੱਜ ਵੀ ਸੁਣਦੇ ਆ। ਗੁਰੂ ਨਾਨਕ ਦੇਵ ਜੀ ਨੇ ਇਹ ਬਖਸ਼ਿਸ਼ ਕੀਤੀ, ਇਹ ਅਲੱਗ ਥੋੜਾ ਕੀਤਾ ਕਿ ਸਮਾਂ ਐਸਾ ਚੱਲ ਰਿਹਾ ਹੈ। ਹੁਣ ਜਿਵੇਂ ਆਪਾਂ ਆਪਣੀ ਮੰਨ ਲਓ ਲਾਈਫ 'ਚ ਬਿਜ਼ੀ ਆ, ਕੋਈ ਸਾਡਾ ਕੀਰਤ ਹੈ, ਮਤਲਬ ਸਾਡਾ ਕੋਈ ਪ੍ਰੋਫੈਸ਼ਨ ਹੈ, ਸਾਨੂੰ ਟਾਈਮ ਨਹੀਂ ਮਿਲਦਾ, ਆਪਾਂ ਫਿਰ ਕਵਾਂਗੇ ਆਪਾਂ ਬਾਣੀ ਨਹੀਂ ਪੜ੍ਹ ਸਕਦੇ, ਆਪਾਂ ਸਾਰਾ ਦਿਨ ਕੋਈ ਮੰਤਰ ਜਾਪ ਨਹੀਂ ਆਉਂਦਾ। ਮਹਾਰਾਜ ਨੇ ਕਿਹਾ ਵਾਹਿਗੁਰੂ ਤਾਂ ਜਪ ਲਓ, ਚਲੋ ਮੈਂ ਤੁਹਾਨੂੰ ਇੱਕ ਛੋਟਾ ਵਰਡ ਬਖਸ਼ਤਾ, ਮੰਤਰ ਬਖਸ਼ਤਾ, ਇਹਦੇ 'ਚ ਸਾਰਾ ਕੁਝ ਪਾਤਾ, ਇਹਦੇ 'ਚ ਮੈਂ ਸਾਰਾ ਖਜ਼ਾਨਾ ਪਾ ਕੇ ਤੁਹਾਨੂੰ ਦੇਤਾ, ਬੋਲੋ ਵਾਹਿਗੁਰੂ।
ਵਾਹਿਗੁਰੂ।
ਤੇ ਜਿਸ ਟਾਈਮ ਤੁਸੀਂ ਬੋਲ ਦਿੰਦੇ ਹੋ ਵਾਹਿਗੁਰੂ, ਮੈਂ ਤੁਹਾਡੇ ਨਾਲ ਹਾਜ਼ਰ ਨਾਜ਼ਰ ਹੋ ਜਾਣਾ, ਤੁਹਾਨੂੰ ਤੱਤੀ ਵਾ ਨਹੀਂ ਲੱਗਣ।
ਵਾਹਿਗੁਰੂ।
ਇਹ ਉਹਨਾਂ ਦਾ ਬਸ ਪ੍ਰੇਮ ਜਿਹੜਾ ਦੇਣ ਆਏ ਸੀ।
ਸਤ ਬਚਨ।
ਬਾਕੀ ਸਾਡੇ ਘਰੇ ਵੀ ਇਹ ਗੱਲਾਂ ਰੋਜ਼ ਹੁੰਦੀਆਂ, ਆਪਾਂ ਸ਼ਿਵ ਜੀ ਨੂੰ ਬਹੁਤ ਪਿਆਰ ਕਰਦੇ ਹਾਂ, ਸਾਨੂੰ ਬਹੁਤ ਚੰਗੇ ਲੱਗਦੇ ਆ, ਸਾਨੂੰ ਅੰਦਰੋਂ ਉਹਨਾਂ ਨਾਲ ਵੀ ਖੁਸ਼ੀ ਹੈ, ਆਪਾਂ ਉਹਨਾਂ ਨੂੰ ਵੀ ਯਾਦ ਕਰਦੇ ਆ ਤੇ ਸਾਡੇ ਅੱਖਾਂ 'ਚ ਪਾਣੀ ਆਉਂਦਾ ਹੈ, ਕਿਉਂਕਿ ਆਪਾਂ ਉਹਨਾਂ ਨੂੰ ਵੀ ਓਨਾ ਹੀ ਪ੍ਰੇਮ ਕਰਦੇ ਆ।
सब उसी के बच्चे हैं, हाँ, उस एक के बच्चे हैं वाहिगुरु।
ਕਿਉਂਕਿ ਕਿਸੇ ਪੈਗੰਬਰ ਗੁਰੂ ਨੇ ਕਦੀ ਸਾਨੂੰ ਲੜਨਾ, ਇੱਕ ਦੂਜੇ ਨਾਲ ਨਫ਼ਰਤ ਕਰਨਾ ਨਹੀਂ ਸਿਖਾਇਆ।
हाँ,
ਅਗਰ ਆਪਾਂ ਕਰਾਂਗੇ ਤਾਂ ਉਹ ਕਦੀ ਸਾਨੂੰ ਨਹੀਂ ਮਿਲਣੇ, ਜੋ ਮਰਜ਼ੀ ਕਰੀ ਜਾਈਏ। ਅਗਰ ਉਹਨਾਂ ਨੂੰ ਪਾਣਾ ਹੈ ਤਾਂ ਉਹਨਾਂ ਦੀ ਗੱਲ ਮੰਨਣੀ ਪਏਗੀ।
सत बचन। देखो, एक और चीज अभी याद है कि देखो, महादेव के भी हाथ में शस्त्र था, माता के हाथ में भी शस्त्र था, हर जितने भी अवतार सबके पास शस्त्र वो इसलिए था कि एक तो जो आपको कुछ गलत हो तो ये दिख रहा है और आपके पास कोई आ रहा है, उसकी मदद करनी है, बेफालतू में किसी को नहीं ऐसे करना।
ਜੀ, ਤੁਸੀਂ ਕੋਈ ਵੀ ਪੈਗੰਬਰ ਦਾ ਨਾਮ ਲੈ ਕੇ ਦੇਖੋ, ਸਾਰਿਆਂ ਕੋਲ ਸ਼ਸਤਰ।
ऐसे ही गुरु पिताजी guru gobind singh ji समझा के गए वाहिगुरु जी।
आप दोनों ने अमृत कहाँ से छका? मैंने कई बारी देखा है कि लोग ज्यादातर नांदेड़ साहब जी को ही चुनते हैं।
<laughs>
मेरा एक सवाल है, जैसे विक्की थॉमस जी थे, वो भी वहीं से छक कर आए थे और वो काफी ज्यादा मैंने देखा है अभी पीछे सोशल ਮੀਡੀਆ ਦੇ ਅੰਦਰ ਉਹ ਕਾਫੀ ਜ਼ਿਆਦਾ ਅੱਗੇ ਆਕਰ ਇਸ ਚੀਜ਼ ਨੂੰ। ਤੁਸੀਂ ਦੋਨਾਂ ਨੇ ਕਿੱਥੋਂ ਅੰਮ੍ਰਿਤ ਬਾਣ ਛਕਿਆ ਤੇ ਅੱਗੇ ਥੋੜਾ ਜਿਹਾ ਹਾਈਲਾਈਟ ਦਿਖਾਓ ਕਿ ਤੁਸੀਂ ਉੱਥੇ ਹੀ ਕਿਉਂ, ਉਹੀ ਨਾਂਦੇੜ ਸਾਹਿਬ ਹੀ ਕਿਉਂ ਚੂਜ਼ ਕੀਤਾ?
ਜੀ, ਸਤ ਬਚਨ ਵਾਹਿਗੁਰੂ ਜੀ।
ਵਾਹਿਗੁਰੂ।
ਅਸਲ 'ਚ ਇੱਦਾਂ ਹੋਇਆ ਵਾਹਿਗੁਰੂ ਜੀ, ਜਦੋਂ ਆਪਾਂ ਇਤਿਹਾਸ ਪੜ੍ਹ ਰਹੇ ਸੀ ਨਾ, ਤੇ ਉਸ ਇਤਿਹਾਸ ਦੇ ਵਿੱਚ ਜਦੋਂ ਸਾਨੂੰ ਇਹ ਗੱਲ ਪਤਾ ਲੱਗੀ ਕਿ ਸਾਡੇ ਪਿਤਾ guru gobind singh ji ਨੇ ਆਖਰੀ ਸਮਾਂ ਕਿੱਥੇ ਬਿਤਾਇਆ ਸੀ, ਨੰਦੇੜ ਹਜੂਰ ਸਾਹਿਬ। ਮਹਾਰਾਜ ਨੇ ਨਾ ਉੱਥੇ ਹੁਕਮ ਕੀਤਾ ਸੀ ਕਿ ਮੈਂ ਇੱਥੇ ਤੁਹਾਡੀ ਉਡੀਕ ਕਰਾਂਗਾ 60 ਸਾਲ ਦੀ ਉਮਰ ਤੱਕ।
ਵਾਹਿਗੁਰੂ।
ਅਗਰ ਤੁਸੀਂ 60 ਸਾਲ ਹੋਣ ਤੋਂ ਪਹਿਲਾਂ ਪਹਿਲਾਂ ਆ ਕੇ ਇੱਥੇ ਮੇਰੇ ਦਰਸ਼ਨ ਕਰਦੇ ਹੋ ਤੇ ਮੈਨੂੰ ਇਸ ਤੋਂ ਵੱਧ ਖੁਸ਼ੀ ਨਹੀਂ ਹੋ ਸਕਦੀ। ਜਦੋਂ ਸਾਨੂੰ ਇਹ ਗੱਲ ਪਤਾ ਲੱਗੀ ਆਪਾਂ ਕਿ ਆਪਾਂ ਵੀ 30 ਸਾਲ ਦੇ ਤਾਂ ਹੋ ਹੀ ਗਏ ਆ ਤੇ ਆਪਾਂ ਹੋਰ ਲੇਟ ਨਹੀਂ ਕਰਨਾ। ਇਹ ਜ਼ਰੂਰੀ ਨਹੀਂ ਕਿ ਜੇ ਮਹਾਰਾਜ ਨੇ ਕਿਹਾ 60 ਸਾਲ ਤੱਕ ਆ ਸਕਦੇ ਹੋ ਤੇ ਆਪਾਂ 50 ਪਲੱਸ ਹੋ ਕੇ ਜਾਵਾਂਗੇ, ਆਓ ਆਪਾਂ ਅੱਜ ਹੀ ਚੱਲੀਏ। ਇਹ ਸਾਨੂੰ ਮੇਨ ਪਿਆਰ ਪਿਆ ਸੀ ਕਿ ਸੱਚੀ ਮਹਾਰਾਜ ਸਾਡੀ ਵੇਟ ਕਰਦੇ ਆ। ਉਹ ਐਡੇ ਵੱਡੇ ਜਗਤ ਪਿਤਾ, ਉਹਨਾਂ ਨੂੰ ਕੀ ਲੋੜ ਪਈ ਸਾਡੀ ਵੇਟ ਕਰਨ ਦੀ? ਉਹ ਇੰਨਾ ਪਿਆਰ ਕਿਉਂ ਕਰਦੇ ਆ ਸਾਨੂੰ? ਸੋਚਣ ਵਾਲੀ ਗੱਲ ਆ ਗਈ ਸੀ ਵੀ ਆਪਾਂ ਬੜੇ ਪਾਪੀ ਆ, ਆਪਾਂ ਬਹੁਤ ਵੱਡੇ ਪਾਪੀ ਆ ਵਾਹਿਗੁਰੂ ਜੀ।
ਵਾਹਿਗੁਰੂ।
ਜਿਹੜਾ ਸਾਡਾ ਪੁਰਾਣਾ ਜੀਵਨ ਰਿਹਾ, ਆਪਾਂ ਸੋਚਦੇ ਸੀਗੇ ਕਿ ਮਹਾਰਾਜ ਨੇ ਸਾਡੇ ਤੇ ਤਰਸ ਖਾ ਕਿੱਦਾਂ ਲਿਆ, ਕੀ ਦਿਖਿਆ ਉਹਨਾਂ ਨੂੰ ਸਾਡੇ 'ਚ।
ਤਰਸ ਕੈਸੇ ਖਾ ਲਿਆ, ਸਤ ਬਚਨ।
ਫਿਰ ਜਦੋਂ ਆਪਾਂ ਜਾਂਦੇ ਆ ਹਜੂਰ ਸਾਹਿਬ, ਜਿਹੜੀ ਗੱਲ ਤੁਸੀਂ ਕੀਤੀ ਕਿ ਇਹ ਸਾਨੂੰ ਸਿੱਖ ਇਤਿਹਾਸ ਪੜ੍ਹਦੇ ਪੜ੍ਹਦੇ ਪਤਾ ਲੱਗਿਆ ਸੀ ਕਿ ਮਹਾਰਾਜ ਸਾਡੀ ਉਡੀਕ ਕਰਦੇ ਆ ਕਿ 60 ਸਾਲ ਤੋਂ ਪਹਿਲਾਂ ਪਹਿਲਾਂ ਮੇਰਾ ਹਰ ਬੱਚਾ ਮੇਰੇ ਕੋਲ ਆਵੇ। ਫਿਰ ਮਹਾਰਾਜ ਦਾ ਇਹ ਹੁਕਮ ਸੀ ਕਿ ਹਜੂਰ ਸਾਹਿਬ ਦੇ ਵਿੱਚ ਮੈਂ 16 ਘੰਟੇ ਹਾਜ਼ਰ ਹਜੂਰ ਹੁੰਦਾ। ਆਪਾਂ ਕਿ ਜਦੋਂ ਸਾਡੇ ਪਿਤਾ ਉੱਥੇ ਹਾਜ਼ਰ ਹਜੂਰ ਕਹਿ ਰਹੇ ਨੇ ਕਿ ਹੁੰਦੇ ਨੇ, ਤੇ ਫਿਰ ਆਪਾਂ ਉਹਨਾਂ ਦੀ ਨਜ਼ਰਾਂ ਦੇ ਸਾਹਮਣੇ ਬੈਠ ਕੇ ਅੰਮ੍ਰਿਤ ਛਕਾਂਗੇ ਕਿ ਕਿਤੇ ਕਿਤੇ ਪਰੇ ਜਾ ਕੇ, ਕਿ ਸਾਡੇ ਜਦ ਪਿਤਾ ਹੀ ਉਹ ਨੇ। ਫਿਰ ਆਪਾਂ ਉੱਥੇ ਗਏ, ਇਹ ਚੀਜ਼ ਕਨਫਰਮ ਕੀਤੀ ਆਪਾਂ ਕਿ ਆਪਾਂ ਪੜ੍ਹਿਆ ਹੈ ਕਿ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਇਹਦੇ ਬਾਰੇ ਕੀ ਇਤਿਹਾਸ ਹੈ।
ਹਾਂ, ਪਰ ਕਨਫਰਮ ਕਰਤਾ। ਹਾਂ,
ਜਿਹੜੇ ਉੱਥੇ ਦੇ ਸਿੰਘ ਸੀਗੇ ਉਹ ਏਡੇ ਪ੍ਰਸੰਨ ਹੋਏ ਕਿ ਤੁਹਾਨੂੰ ਇਹ ਕਿਹਨੇ ਦੱਸਿਆ? ਆਪਾਂ ਕਿਹਾ ਵਾਹਿਗੁਰੂ ਜੀ ਆਪਾਂ ਇਤਿਹਾਸ 'ਚ ਪੜ੍ਹਿਆ। ਕਹਿੰਦੇ ਬਿਲਕੁਲ ਸੱਤ ਬਚਨ। ਇੱਥੇ ਮਹਾਰਾਜ ਨੇ ਹੁਕਮ ਕੀਤਾ ਸੀ ਕਿ ਮੈਂ ਬ੍ਰਹਮੰਡ ਦੇ ਵਿੱਚ ਰਹੂੰਗਾ, ਸਾਰਾ ਕੰਮ ਦੇਖਣਾ, ਪੂਰੀ ਦੁਨੀਆ ਦੇਖਣੀ ਹੈ, ਪਰ ਮੈਂ ਇੱਥੇ ਤੁਹਾਡੇ ਲਈ ਵੀ ਰਹੂੰਗਾ। ਤੁਸੀਂ ਕੋਈ ਵੀ ਅਰਦਾਸ ਕਰੋਗੇ ਇਨ ਬਿਨ ਪੂਰੀ ਹੋਏਗੀ। ਇਹ ਪਿਆਰ ਸੀ।
ਆਪਾਂ ਇਸ ਕਨਵਰਸੇਸ਼ਨ ਨੂੰ ਅੱਜ ਸਮਾਪਤੀ ਕਰਾਂਗੇ। ਤੁਸੀਂ ਵੀ ਪਹਿਲੇ ਇੱਕ ਅਲੱਗ ਸਰੂਪ ਚ ਸੀਗੇ, ਹੁਣ ਤੁਸੀਂ ਵੀ ਕਿਹਾ ਤੁਹਾਡਾ ਆਪਣਾ ਨਇਆ ਜਨਮ ਹੋਇਆ। ਤੁਸੀਂ ਫਟਾਫਟ ਕੁਝ ਛੋਟੀ ਜਿਹੀ ਦੋ ਲਾਈਨਾਂ ਦੇ ਅੰਦਰ ਮੈਨੂੰ ਅੱਜ ਦੇ ਯੂਥ ਨੂੰ ਇਨਸਪਾਇਰ ਕਰਨ ਲਈ ਕੀ ਕਰੋਗੇ, ਕੀ ਗਾਈਡੈਂਸ ਦਿਓਗੇ ਜਾਂ ਕਿਸੇ ਕਿਸੇ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰੋਗੇ?
ਜੀ।
ਲੋਕ ਤੁਹਾਡੇ ਨਾਲ ਕਿਵੇਂ ਜੁੜ ਸਕਦੇ ਨੇ?
ਵਾਹਿਗੁਰੂ।
ਸਤ ਬਚਨ ਵਾਹਿਗੁਰੂ ਜੀ। ਇੱਥੇ ਇੱਦਾਂ ਵਾਹਿਗੁਰੂ ਜੀ, ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਹੁਣ ਆਏ ਆ ਤੇ ਬਹੁਤ ਸੰਗਤ ਦਾ ਪਿਆਰ ਹੈ, ਸਾਡੀ ਔਕਾਤ ਤੋਂ ਵੱਧ ਕੇ ਬਹੁਤ ਜ਼ਿਆਦਾ ਪਿਆਰ ਹੈ। ਇੱਦਾਂ ਵਾਹਿਗੁਰੂ ਜੀ, ਜਿਹੜਾ ਪੰਜਾਬ ਦੇ ਵਿੱਚ ਨਾ ਯੂਥ ਡਰੱਗ ਵਾਲੇ ਪਾਸੇ ਲੱਗ ਗਿਆ, ਗਲਤ ਪਾਸੇ ਲੱਗ ਗਿਆ, ਉਹ ਸਾਡੇ ਤੱਕ ਪਹੁੰਚ ਕਰ ਰਿਹਾ। ਉਹਨਾਂ ਨੂੰ ਸ਼ਾਇਦ ਇਹ ਬਾਣੇ ਤੇ ਭਰੋਸਾ ਹੈ, ਨਾ ਕਿ ਸਾਡੇ ਤੇ, ਗੁਰੂ ਦੇ ਉਪਦੇਸ਼ ਤੇ ਭਰੋਸਾ ਹੈ ਵੀ ਇਹ ਗੁਰੂ ਦੇ ਬੱਚੇ ਹੈ, ਹੋ ਸਕਦਾ ਹੈ ਮੈਨੂੰ ਕੋਈ ਸਹੀ ਸਲਾਹ ਦੇਣਗੇ।
ਹੂੰ ਹੂੰ ਸਤ ਬਚਨ।
ਤਾਂ ਜਿਹੜਾ ਯੂਥ ਸਾਡੇ ਨਾਲ ਜਿੱਦਾਂ ਜਿੱਦਾਂ ਕੰਟੈਕਟ ਕਰ ਰਿਹਾ, ਤਾਂ ਆਪਾਂ ਨੂੰ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਤੁਸੀਂ ਇੱਕ ਤਾਂ ਬਾਣੀ ਨਾਲ ਆਜੋ, ਜੁੜ ਜਾਓ। ਇੱਕ ਜਿਵੇਂ ਉਹ ਆਪਣੀ ਪ੍ਰੋਬਲਮ ਦੇ ਹਿਸਾਬ ਨਾਲ ਦੱਸਦੇ ਆ ਕਿ ਜਿਹੜਾ ਸਾਡਾ ਸਰੀਰ ਹੈ, ਜਿਹੜਾ ਨਸ਼ੇ ਕਰਕੇ ਇੱਕ ਤਰ੍ਹਾਂ ਮੌਤ ਮੰਗਦੇ ਆਪਾਂ, ਉਹਨਾਂ ਦੀ ਵਰਡਿੰਗ ਹੁੰਦੀ ਆ। ਆਪਾਂ ਕਹਿੰਦੇ ਆ ਵਾਹਿਗੁਰੂ ਜੀ ਬੀ ਪੋਜ਼ਿਟਿਵ, ਆਓ ਬਾਣੀ ਨਾਲ ਜੁੜੋ। ਸਾਨੂੰ ਮਹਾਰਾਜ ਨੇ ਨਾ ਸਿੰਘਾਂ ਨੂੰ ਇੱਕ ਰਗੜਾ ਬਖਸ਼ਿਆ, ਉਹਦੇ ਵਿੱਚ ਨਾ ਆਪਾਂ ਉਹਨੂੰ ਕਹਿ ਦਿੰਦੇ ਆ ਸਿੰਘਾਂ ਦਾ ਪ੍ਰੋਟੀਨ ਸ਼ੇਕ। ਉਹਦੇ ਵਿੱਚ ਬੜੀ ਤਾਕਤ ਹੁੰਦੀ ਵਾਹਿਗੁਰੂ ਜੀ।
ਹੂੰ
ਆਪਾਂ ਜਦੋਂ ਉਹਨੂੰ ਇੱਕ ਵਾਰੀ ਵੀ ਦਿਨ 'ਚ ਛਕ ਲਈਏ ਤੇ ਬੜੀ ਐਨਰਜੀ ਲੈਵਲ ਹਾਈ ਰਹਿੰਦਾ। ਉਹ ਮਹਾਰਾਜ ਉਹਦੇ ਵਿੱਚ ਨਾ, ਕਿਉਂਕਿ ਆਪਾਂ ਨਾਲ ਬਾਣੀ ਪੜ੍ਹਦੇ ਆ, ਨਾਲ ਸਿਮਰਨ ਕਰਦੇ ਆ, ਮਹਾਰਾਜ ਉਹ 'ਚ ਬਖਸ਼ਿਸ਼ ਕਰ ਦਿੰਦੇ ਆ।
ਪੂਰਾ। ਹਾਂ, ਸਿਮਰਨ ਕਰਤੇ ਹੈ।
ਜਿਵੇਂ ਕਈ ਵਾਰੀ ਸਾਰਾ ਦਿਨ ਕੁਝ ਖਾਣ ਨੂੰ ਅਗਰ ਨਹੀਂ ਮਿਲਿਆ ਤਾਂ ਆਪਾਂ ਫਿਰ ਵੀ ਰੱਜੇ ਰਹਿੰਦੇ ਆ, ਇੰਨਾ ਮਤਲਬ ਪਿਆਰ ਹੈ ਮਹਾਰਾਜ ਦਾ ਉਹਦੇ। ਆਪਾਂ ਉਹਨਾਂ ਨੂੰ ਉਹਦੇ ਨਾਲ ਜੋੜਤਾ, ਆਪਾਂ ਕਿਹਾ ਤੁਸੀਂ ਆਓ ਇਹ ਛਕੋ। ਆਪਾਂ ਉਹਨਾਂ ਨੂੰ ਡਾਈਟ ਪ੍ਰੋਵਾਈਡ ਕਰਵਾਈ, ਆਪਾਂ ਨਹੀਂ ਕਰਾਈ, ਮਹਾਰਾਜ ਨੇ ਕਰਾਈ। ਮਹਾਰਾਜ ਨੇ ਸਾਡੀ ਡਿਊਟੀ ਲਾਈ, ਆਪਣੇ ਕੁੱਕਰਾਂ ਦੀ ਡਿਊਟੀ ਲਾਈ, ਉਹਨਾਂ ਨੇ ਹੀ ਜੋ ਦਿੱਤਾ ਆਪਾਂ ਉਹਦੇ ਚੋਂ ਅੱਗੇ ਉਹਨਾਂ ਨੂੰ ਦਿੱਤਾ।
ਹੂੰ
ਉਹਨਾਂ ਨੇ ਜਿੱਦਾਂ ਹੀ ਉਹ ਡਾਈਟ ਨੂੰ ਆਪਣੇ ਸਰੀਰ ਦੇ ਅੰਦਰ ਲੈਣਾ ਸ਼ੁਰੂ ਕੀਤਾ, 2-3 ਦਿਨ ਦੇ ਵਿੱਚ ਉਹਨਾਂ ਦਾ ਸਰੀਰ ਸੰਭਲਣਾ ਸ਼ੁਰੂ ਹੋ ਗਿਆ।
ਜਿਹੜੇ ਬਹੁਤ ਜ਼ਿਆਦਾ ਗ੍ਰਸਤ ਸੀ, ਅੱਜ ਉਹ ਬਾਣੀ ਪੜ੍ਹ ਰਹੇ ਆ, ਅੱਜ ਉਹ ਨਾਮ ਜਪ ਰਹੇ ਆ।
ਸਿਮਰਨ ਕਰ ਰਹੇ।
ਤੇ ਇੱਕ ਉਹਨਾਂ ਨੂੰ ਹੌਸਲਾ ਹੋ ਗਿਆ ਕਿ ਚਾਹੇ ਉਹ ਸਾਡੇ ਤੋਂ ਵੱਡੇ ਨੇ, ਚਾਹੇ ਉਹ ਸਾਡੇ ਤੋਂ ਛੋਟੇ ਆ, ਉਹਨਾਂ ਨੂੰ ਇਹ ਦਿਖਦਾ ਕਿ ਸਾਡੇ ਭੈਣ ਭਰਾ ਸਾਡੇ ਨਾਲ ਨੇ। ਤੇ ਆਪਾਂ ਉਹਨਾਂ ਨੂੰ ਇੱਕ ਵਾਅਦਾ ਵੀ ਕੀਤਾ ਸੀ ਕਿ ਤੁਹਾਡਾ ਨਾਮ ਹਮੇਸ਼ਾ ਗੁਪਤ ਰੱਖਾਂਗੇ। ਇਸ ਚੀਜ਼ ਨੂੰ ਬੇਫਿਕਰ ਰਹੋ ਕਿ ਕਦੀ ਤੁਹਾਡੀ ਕੋਈ ਬਦਨਾਮੀ ਕਰੇਗਾ, ਨਹੀਂ ਹੋਣ ਦਾਂਗੇ। ਤੁਸੀਂ ਬਸ ਸਾਨੂੰ ਅਗਰ ਜਿੱਦਾਂ ਵੀ ਮੰਨਦੇ ਹੋ, ਭੈਣ ਭਰਾ ਮੰਨਦੇ ਹੋ, ਵੱਡੇ ਛੋਟੇ ਜਿੱਦਾਂ ਵੀ, ਬਸ ਇੰਨੀ ਗੱਲ ਮੰਨਿਓ ਕਿ ਮਹਾਰਾਜ ਦੇ ਨਾਮ ਵਿੱਚ, ਗੁਰੂ ਸਾਹਿਬ ਦੀ ਬਾਣੀ 'ਚ ਬਹੁਤ ਵੱਡੀ ਸ਼ਕਤੀ ਹੈ। ਆਪਾਂ ਰਲ ਮਿਲ ਕੇ ਕਰਾਂਗੇ, ਤੁਹਾਨੂੰ ਇਕੱਲੇ ਨਹੀਂ ਛੱਡਾਂਗੇ। ਵਾਹਿਗੁਰੂ ਜੀ।
ਇਹ ਸੀਗੇ ਸਤਬੀਰ ਸਿੰਘ ਖਾਲਸਾ ਜੀ ਤੇ ਮਹਾ ਸਿੰਘ ਜੀ। ਇਹਨਾਂ ਦੇ ਨਾਲ ਗੱਲ ਕਰਕੇ ਅੱਜ ਬਹੁਤ ਚੰਗਾ ਲੱਗਿਆ। ਤੇ ਅਗਰ ਇਹਨਾਂ ਦੇ ਥਰੂ ਕੋਈ ਯੂਥ, ਕੋਈ ਯੰਗਸਟਰ ਆਪਣੇ ਆਪ ਨੂੰ ਬਦਲਾਵ ਲੈ ਕੇ ਆਉਣਾ ਚਾਹੁੰਦਾ ਹੈ ਜਾਂ ਕੁਝ ਆਪਣੀ ਨਿੱਜੀ ਜ਼ਿੰਦਗੀ 'ਚ ਵੀ ਲੱਗਦਾ ਹੈ ਕਿ ਕੋਈ ਪਰੇਸ਼ਾਨੀ ਹੈ ਜਾਂ ਗੁਰੂ ਦੇ ਨਾਲ ਜੁੜਨਾ ਚਾਹੁੰਦਾ ਹੈ ਜਾਂ ਗੁਰੂ ਦੀ ਰਜ਼ਾ 'ਚ ਰਹਿਣਾ ਚਾਹੁੰਦਾ ਹੈ, ਤੇ ਇਹ ਇੱਕ ਮੈਸੇਜ ਵੀ ਹੈ। The city headlines ਦੀ ਹਮੇਸ਼ਾ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਨੂੰ ਬਿਲਕੁਲ ਸਹੀ ਤੇ ਸਟੀਕ ਖਬਰਾਂ ਦਿੰਦੇ ਰਵਾਂ ਤੇ ਕੁਝ ਨਾ ਕੁਝ ਇਨਸਪਾਇਰ ਕਰਨ ਲਈ ਵੀ ਤੁਹਾਡੀ ਜ਼ਿੰਦਗੀ 'ਚ ਕੁਝ ਨਾ ਕੁਝ ਵਧੀਆ ਲੈ ਕੇ ਆਈਏ। ਤੇ ਹੁਣ ਸਾਨੂੰ ਇਜਾਜ਼ਤ ਦੀਜੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।